ਪ੍ਰੋਗਰਾਮ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ ਫੇਸਬੁੱਕ ਮੈਸੇਜ ਹੈ ਟੋਰਾਂਟੋ ਤੋਂ ਵੀਰ ਗੁਰਵਿੰਦਰ ਸਿੰਘ ਜੀ ਦਾ। ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਮੇਰਾ ਸਵਾਲ ਹੈ ਕਿ ਜੇ ਆਪਾਂ ਸਭ ਸਿੰਘ ਯੂਕੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਪੂਰੀ ਦੁਨੀਆ ਵਿੱਚ ਵਸਦੇ ਸਿੱਖਾਂ ਨੇ ਆਪਣਾ ਕੌਮੀ ਘਰ ਖਾਲਸਾ ਬਣਾਉਣਾ ਹੈ, ਤਾਂ ਫਿਰ ਸਿੱਖੀ ਕਿਉਂ ਨਹੀਂ ਸਿੱਖ ਹੀ ਕਿਉਂ ਨਹੀਂ ਯੂਐਨਓ ਨੂੰ ਆਪਣਾ ਕੇਸ ਪੇਸ਼ ਕਰਦੇ, ਜਿਸ ਵਿੱਚ ਅਸੀਂ ਵੀ ਆਪਣੇ ਰਾਜ ਤੇ ਸਿੱਖ ਰਾਜ ਦੀ ਹੋਂਦ ਨੂੰ ਉਹਨਾਂ ਸਾਹਮਣੇ ਰੱਖੀਏ ਕਿ ਅਸੀਂ ਰਾਜ ਕੀਤਾ ਤੇ ਸਾਡਾ ਰਾਜ ਸਾਨੂੰ ਵਾਪਸ ਚਾਹੀਦਾ ਹੈ, ਕਿਉਂਕਿ ਹਿੰਦੁਸਤਾਨ ਵਿੱਚ ਸਾਡੀ ਕੌਮ ਸੇਫ ਨਹੀਂ, ਤਾਂ ਕਿ ਉਹ ਸਾਡੀ ਮਦਦ ਕਰਨ। ਵੀਰ ਜੀਓ, ਤੁਸੀਂ ਕੀ ਸੋਚਦੇ ਹੋ ਇਸ ਬਾਰੇ 'ਚ? ਜੇ ਅਸੀਂ ਯੂਐਨਓ 'ਚ ਪ੍ਰੂਫ ਦੇ ਕੇ ਦੱਸਾਂਗੇ ਕਿ ਅਸੀਂ ਚਾਰੇ ਪਾਸੇ ਹੀ ਠੱਗੇ ਗਏ ਹਾਂ, ਹਿੰਦੁਸਤਾਨ 'ਚ ਸਾਡੀ ਹੋਂਦ ਨੂੰ ਹੀ ਖਤਰਾ ਹੈ, ਕਿਉਂਕਿ ਰਾਜਸੀ ਅਤੇ ਆਰਥਿਕ ਤੌਰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਹੱਦ ਤੱਕ ਕਾਮਯਾਬ ਹਾਂ। ਸਾਡੇ ਸਿੱਖ ਵੀਰ ਕੈਨੇਡਾ, ਅਮਰੀਕਾ, ਯੂਕੇ ਵਰਗੇ ਮੋਹਰੀ ਦੇਸ਼ਾਂ ਵਿੱਚ ਲੀਡਰ ਬਣ ਚੁੱਕੇ ਹਨ। ਜੇ ਇਹ ਸਭ ਸਿੱਖ ਇਕੱਠੇ ਹੋ ਕੇ ਯੂਐਨਓ ਨੂੰ ਸਵਾਲ ਕਰਨ ਤੇ ਖਾਲਿਸਤਾਨ ਦੀ ਮੰਗ ਕਰਨ, ਤਾਂ ਸਾਨੂੰ ਖਾਲਿਸਤਾਨ ਲੈਣ ਤੋਂ ਕੋਈ ਨਹੀਂ ਰੋਕ ਸਕਦਾ। ਜੀ ਡਾਕਟਰ ਸਾਹਿਬ।
ਵੀਰ ਗੁਰਵਿੰਦਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਟੋਰਾਂਟੋ ਤੋਂ ਲਿਖਿਆ।
ਜੀ।
ਕਈ ਵਾਰ ਜਦੋਂ ਇਸ ਕਿਸਮ ਦੀਆਂ ਲਿਖਤਾਂ ਆਉਂਦੀਆਂ ਨੇ ਤੇ ਮੈਨੂੰ ਆਪਣੇ ਵੀਰ ਭੈਣਾਂ ਦੇ ਉੱਤੇ ਇੱਕ ਉਹਨਾਂ ਦੀ ਇਨੋਸੈਂਸ ਦੇ ਉੱਤੇ ਫਖਰ ਹੁੰਦਾ ਹੈ, ਕਿਉਂਕਿ ਬਹੁਤ ਵਾਰ ਜਿਨ੍ਹਾਂ ਨੂੰ ਇੰਟਰਨੈਸ਼ਨਲ ਸਿਸਟਮ ਦਾ ਨਹੀਂ ਪਤਾ ਕਿਵੇਂ ਵਰਕਆਊਟ ਹੁੰਦਾ ਹੈ, ਡਿਪਲੋਮੇਸੀ ਦੇ ਪਿੱਛੇ ਕਿਵੇਂ ਮਿਲਟਰੀ ਔਰ ਫਾਈਨੈਂਸ਼ੀਅਲ ਫੋਰਸਸ ਹੁੰਦੀਆਂ ਨੇ, united nations ਕਿਵੇਂ ਇੱਕ ਉਹ ਸੰਸਥਾ ਹੈ ਜਿਹਨੂੰ ਕਿ ਵੱਡੀਆਂ ਤਾਕਤਾਂ ਚਲਾਉਂਦੀਆਂ ਨੇ ਔਰ ਉਸ ਤੋਂ ਉਸ ਕਿਸਮ ਦੇ ਹੀ ਫੈਸਲੇ ਹੁੰਦੇ ਨੇ, ਲੈ ਕਢਾਏ ਜਾਂਦੇ ਨੇ ਜਿਹੜੇ ਇਹਨਾਂ ਨੂੰ ਸੂਟ ਕਰਦੇ ਨੇ।
ਜੀ।
ਔਰ ਕਈ ਵਾਰ ਯੂਐਨ ਤਾਂ ਦੂਰ ਦੀ ਗੱਲ, ਜਿਵੇਂ ਪੁਰਤਗਾਲ ਦੇ ਹਵਾਲੇ ਨਾਲ ਵੀ, ਔਰ ਅੱਜ ਬਹੁਤ ਸਾਰੇ ਸਾਡੇ ਦਰਸ਼ਕਾਂ ਦੀਆਂ ਕਾਲਾਂ ਵੀ ਆਈਆਂ ਕਿਉਂਕਿ ਅੱਜ ਚਾਰ ਜਨਵਰੀ ਨੂੰ ਪੁਰਤਗਾਲ 'ਚ ਭਾਈ ਪਰਮਜੀਤ ਸਿੰਘ ਪੰਮਾ ਦੇ ਕੇਸ ਦੀ ਤਾਰੀਖ ਸੀ। ਪਿੱਛੇ ਅਦਾਲਤ ਨੇ ਕਿਹਾ ਸੀ ਭਾਰਤ ਸਰਕਾਰ ਨੂੰ ਕਿ ਵੀ ਤੁਸੀਂ ਸਬੂਤ ਦਿਓ ਵੀ ਕੀ ਨੇ, ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਵੀ ਕੋਰਟ ਨੇ ਉਹ ਤਰੀਕ ਅੱਗੇ ਛੱਬੀ ਜਨਵਰੀ ਦੀ ਪਾ ਦਿੱਤੀ ਹੈ।
ਜੀ।
ਔਰ ਇਸ ਸਭ ਦੇ ਬਾਵਜੂਦ ਕਿ ਕਿਵੇਂ ਇੰਟਰਨੈਸ਼ਨਲ ਤਾਕਤਾਂ ਕੰਮ ਕਰਦੀਆਂ ਨੇ, ਹਾਲਾਂ ਪੁਰਤਗਾਲ ਦੇ ਨਾਲ ਜਿਵੇਂ ਮੈਨੂੰ ਕਨਫਰਮ ਹੋਇਆ ਕੋਈ ਭਾਰਤ ਦੀ ਐਕਸਟ੍ਰੈਡੀਸ਼ਨ ਟ੍ਰੀਟੀ ਨਹੀਂ ਹੈ, ਕੋਈ ਦੇਸ਼ ਹਵਾਲਗੀ ਸੰਧੀ ਨਹੀਂ ਹੈ, ਲੇਕਿਨ ਇਹਦੇ ਬਾਵਜੂਦ ਜਿਸ ਤਰੀਕੇ ਨਾਲ ਈਵਨ ਇੰਗਲੈਂਡ ਦੀ ਸਰਕਾਰ ਨੇ, ਹਾਲਾਂ ਅੱਜ ਹੀ ਇੰਗਲੈਂਡ ਦੇ ਇੱਕ ਇਨਸਾਈਡਰ ਸੱਜਣ ਜਿਹੜੇ ਉੱਥੋਂ ਦੇ ਹੋਮ ਸੈਕਟਰੀ ਨਾਲ ਜਾਂ ਦੂਜੇ ਨਾਲ ਵੀ ਸੰਪਰਕ 'ਚ ਨੇ, ਗੱਲ ਹੋਈ, ਉਹਨਾਂ ਨੇ ਕਿਹਾ ਜੀ ਉਹ ਮਹਿਕਮਾ ਮਦਦ ਕਰਨਾ ਚਾਹੁੰਦਾ ਹੈ ਪਰ ਸਿੱਖ ਰੌਲਾ ਜ਼ਿਆਦਾ ਪਾ ਦਿੰਦੇ ਨੇ, ਬਿਆਨਬਾਜ਼ੀਆਂ ਜ਼ਿਆਦਾ ਕਰਦੇ ਨੇ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਿਹਾਈਂਡ ਦਾ ਕਰਟਨ ਜਿਹੜੀ ਹੈ ਬਿਹਾਈਂਡ ਡੋਰ ਡਿਪਲੋਮੇਸੀ ਹੁੰਦੀ ਹੈ, ਵੀ ਉਹਦੇ 'ਚ ਬਹੁਤਿਆਂ ਨੇ ਬਿਆਨ ਹੀ ਦੇਣਾ ਹੁੰਦਾ ਹੈ ਜਾਂ ਸਖਤ ਚਿੱਠੀਆਂ ਲਿਖ ਦੇਣਗੇ ਔਰ ਫਿਰ ਫਾਲੋ ਅਪ ਨਹੀਂ ਹੁੰਦਾ। ਤੇ ਮੈਂ ਉਹਨਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਜੀ ਦੇਖੋ ਕਿ ਇਹ ਠੀਕ ਹੈ ਵੀ ਸਾਈਮਲਟੇਨੀਅਸਲੀ ਦੋਨੋਂ ਚੀਜ਼ਾਂ ਚੱਲਦੀਆਂ ਨੇ, ਇੱਕ ਪਾਸੇ ਡਿਪਲੋਮੇਸੀ ਦੀ ਇੱਕ ਆਪਣੀ ਥਾਂ ਹੈ, ਪਰ ਮੈਂ ਕਿਹਾ ਵੀ ਸਿੱਖ ਕਿਉਂ ਰੋਹ ਨਾ ਕਰਨ ਕਿ ਵੀ ਇੰਗਲੈਂਡ ਦੇ ਵਿੱਚ ਅਸਾਈਲਮ ਮਿਲੀ ਹੋਏ, ਡਾਕੂਮੈਂਟ ਜਿਹੜਾ ਉਹਨਾਂ ਦਾ ਹੋਏ।
ਜੀ
ਇਹ ਠੀਕ ਹੈ ਵੀ ਉਸ ਡਾਕੂਮੈਂਟ ਦੇ ਥੱਲੇ ਜਿਹੜਾ ਜੇ ਤਾਂ ਇੰਗਲੈਂਡ ਦੀ ਟੈਰੀਟਰੀ ਹੁੰਦੀ ਉਹਦੇ ਚ ਗਵਰਨਮੈਂਟ ਦੀ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਹੈ, ਲੇਕਿਨ ਇਹਦੇ 'ਚ ਕੀ ਸ਼ੱਕ ਹੈ ਕਿ ਜੇ ਇੰਟਰਪੋਲ ਨੇ ਹੀ ਉਹ ਜਿਹੜਾ ਟਿਪ ਆਫ ਕਰਨਾ ਸੀ ਤਾਂ ਇੰਗਲੈਂਡ ਚੋਂ ਕਿਉਂ ਨਹੀਂ ਕੀਤਾ? ਔਰ ਜੇ ਪੁਰਤਗਾਲ ਚੋਂ ਪਹੁੰਚ ਜਾਂਦਾ ਹੈ ਤੇ ਫਿਰ ਵੀ ਇੰਗਲੈਂਡ ਦੀ ਸਰਕਾਰ ਦੀ ਇਹ ਰਿਸਪੌਂਸਿਬਿਲਿਟੀ ਹੈ, ਕਿਉਂਕਿ ਉਸ ਦੀ ਵਾਈਫ, ਬੱਚੇ ਯੂਕੇ ਦੇ ਸਿਟੀਜ਼ਨ ਨੇ ਔਰ ਉਹਨੂੰ ਅਸਾਈਲਮ ਗ੍ਰਾਂਟ ਕੀਤੀ ਹੋਈ ਹੈ। ਔਰ ਪੁਰਤਗਾਲ ਤੋਂ ਜੇ ਪੁਰਤਗਾਲ ਦੀ ਜ਼ਿੰਮੇਵਾਰੀ ਦੇਖਣੀ ਹੈ ਤੇ india ਦੇ ਨਾਲ ਜੇ ਦੇਸ਼ ਹਵਾਲਗੀ ਸੰਧੀ ਵੀ ਨਹੀਂ ਹੈ, ਉੱਥੋਂ ਕਿਵੇਂ ਲਿਜਾ ਸਕਦਾ?
ਜੀ
ਔਰ ਉੱਥੋਂ ਦੀਆਂ ਜਿਹੜੀਆਂ ਸੰਗਤਾਂ ਨੇ ਪੁਰਤਗਾਲ ਦੀਆਂ, ਮੈਂ ਦੇਖ ਰਿਹਾ ਸੀ ਐਤਵਾਰ ਉੱਥੇ ਮੇਨ ਗੁਰਦੁਆਰਾ ਸਾਹਿਬ ਦੇ ਦੀਵਾਨ 'ਚ ਵੀ ਸੰਗਤਾਂ ਨੇ, ਇਹਨਾਂ ਦੇ ਸਾਰੇ ਵਕੀਲ ਗੁਰਪਤਵੰਤ ਸਿੰਘ ਵੀ ਗਏ ਹੋਏ ਨੇ, ਉੱਥੇ ਪੂਰੀ ਹਮਾਇਤ ਦੀ ਗੱਲ ਕੀਤੀ। ਸੋ ਅਸੀਂ ਤਾਂ ਇਹ ਵੀਰ ਤਾਂ ਗੁਰਵਿੰਦਰ ਸਿੰਘ ਐਕਸਪੈਕਟ ਕਰਦੇ ਨੇ ਕਿ ਵੀ ਜਿਵੇਂ united nations ਦੇ ਵਿੱਚ ਚੰਗੇ ਸਚਿਆਰੇ ਪੰਜ ਸੰਤ ਬੈਠੇ ਹੋਏ ਨੇ, ਉੱਥੇ ਜਾ ਕੇ ਅਸੀਂ ਉਹਨਾਂ ਦੇ ਸਾਹਮਣੇ ਆਪਣੀ ਗੱਲ ਕਰਾਂਗੇ ਤੇ ਉਹ ਕਹਿਣਗੇ ਜੀ ਠੀਕ ਹੈ, ਆ ਲਓ ਜੀ ਤੁਹਾਡਾ ਰਾਜ, ਤੁਸੀਂ ਬਹੁਤ ਵਧੀਆ ਰਾਜ ਕੀਤਾ, ਡੇਢ ਲੱਖ ਮੁਰੱਬਾ ਮੀਲ ਦੇ ਉੱਤੇ ਤੁਹਾਡਾ ਰਾਜ ਸੀ ਤੇ ਹੁਣ ਅਸੀਂ ਤੁਹਾਨੂੰ ਆਹ ਦਿੰਨੇ ਆ ਜੀ, ਚਲੋ ਤੁਹਾਡਾ ਰਾਜ ਤੁਹਾਡੇ ਹਵਾਲੇ।
ਜੀ
ਇਵੇਂ ਨਾ ਤਾਂ ਇੰਟਰਨੈਸ਼ਨਲ ਬਾਡੀਜ਼ ਕੰਮ ਕਰਦੀਆਂ, ਔਰ ਅਸੀਂ ਤਾਂ ਆਪਣੀ ਗੱਲ ਅਜੇ ਤਾਂ ਸਾਡੇ ਕੇਸ 'ਚ ਦੀ ਸੰਤਾਲੀ ਦੇ ਵਿੱਚ ਅਸੀਂ ਤੀਸਰੀ ਧਿਰ ਸੀ, ਕੋਈ ਡਿਫਰੈਂਟ ਲੌਜਿਕ ਦੇ ਨਾਲ ਅਸੀਂ ਕਰ ਸਕਦੇ ਸੀ ਜਾਂ ਕਰ ਸਕਦੇ ਹਾਂ, ਪਰ ਇੱਥੇ ਤਾਂ ਉਹ ਦੁਨੀਆ ਦੇ ਮੁਲਕ ਨੇ ਜਿੱਥੇ ਕਈ ਮਿਲੀਅਨ ਮਰ ਗਏ ਜੀ, ਉਹ ਰਵਾਂਡਾ ਹੋਏ, ਉਹ ਸਾਊਥ ਸੁਡਾਨ ਹੋਏ, ਉਹ ਵੀਅਤਨਾਮ ਹੋਏ, ਕਿਸ ਕਿਸਮ ਦਾ ਜਿਹੜਾ ਸੀ ਕੰਬੋਡੀਆ ਹੋਏ, ਔਰ ਕਿਵੇਂ ਅੱਜ ਵੀ ਕਿੰਨੇ ਮੁਲਕਾਂ ਦੇ ਵਿੱਚ ਸਿਵਲ ਵਾਰ ਚੱਲ ਰਹੀ ਹੈ ਜਿੱਥੇ ਆਪੋ ਆਪਣੇ ਹਕੂਕ ਦੀ ਗੱਲ ਹੁੰਦੀ ਹੈ।
ਜੀ ਜੀ
ਪਰ united nations ਜਾਂ ਦੂਸਰੇ ਦਾ ਤਾਂ ਇੰਟਰਸਟ ਉੱਥੇ ਹੀ ਹੁੰਦਾ ਹੈ ਜਿੱਥੇ ਅਮਰੀਕਾ, ਰਸ਼ੀਆ ਜਾਂ ਦੂਸਰੀਆਂ ਪਾਵਰਸ। ਹੁਣ ਮਿਡਲ ਈਸਟ ਦੇ ਵਿੱਚ ਇਹਨਾਂ ਦਾ ਇੰਟਰਸਟ ਹੈ ਕਿਉਂਕਿ ਡਿਫਰੈਂਟ ਰੀਜ਼ਨਸ ਨੇ, ਨਵੇਂ ਨਕਸ਼ੇ ਬਣਾਉਣ ਦੀ ਗੱਲ ਤੁਰ ਰਹੀ ਹੈ, ਇਕਨੋਮੀ ਦੀ ਗੱਲ ਹੈ, ਜਾਂ ਜੇ ਚੀਨ ਦੇ ਵਿੱਚ ਉਹਨਾਂ ਦੀ ਇਕਨੋਮੀ ਸਲੋ ਡਾਊਨ ਹੋਈ, ਅੱਜ ਅਸੀਂ ਦੇਖ ਰਹੇ ਸੀ ਕਿ ਇਹ ਸੀ ਕਿ ਨਿਊ ਈਅਰ ਈਵ ਦੇ ਉੱਤੇ ਕਿਵੇਂ ਜਿਹੜੇ ਨੇ ਸ਼ੇਅਰ ਥੱਲੇ ਡਿੱਗੇ ਨੇ, ਕਿਤੇ ਚਾਰ ਚਾਰ ਸੌ ਪੁਆਇੰਟ ਥੱਲੇ ਨੂੰ ਗਿਆ। ਸੋ ਇਹਨਾਂ ਦੇ ਫਿਕਰ ਤਾਂ ਆਪਣੀ ਆਰਥਿਕਤਾ, ਇਕਨੋਮੀ, ਆਪਣੇ ਸਟ੍ਰੈਟੇਜਿਕ ਇੰਟਰਸਟ ਨਾਲ ਨੇ। ਇਸ ਦੁਨੀਆ ਦੇ ਵਿੱਚ ਕੋਈ ਵੀ ਕਿਸੇ ਨੂੰ ਇਸ ਬਿਨਾ ਦੇ ਉੱਤੇ ਕਿ ਤੁਹਾਡਾ ਹੱਕ ਬਣਦਾ ਹੈ, ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ। ਔਰ ਸਾਨੂੰ ਆਪਣੇ ਦਸਵੇਂ ਪਿਤਾ ਦੀ ਇਸ ਆਗਿਆ ਵੱਲ ਹੀ ਧਿਆਨ ਦੇਣਾ ਚਾਹੀਦਾ ਜਿੱਥੇ ਉਹਨਾਂ ਨੇ ਸਮਝਾਇਆ ਸੀ ਸਾਨੂੰ ਕਿ ਕੋਊ ਕਿਸੀ ਕੋ ਰਾਜ ਨ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ।
ਨਿਜ ਬਲ ਸੇ ਲੈ ਹੈ।
ਕਦੇ ਵੀ ਕੋਈ ਤੁਹਾਨੂੰ ਜਿਹੜੀ ਉਹ ਪਲੈਟਰ ਦੇ ਉੱਤੇ ਤਸ਼ਰੀ ਤੇ ਰੱਖ ਕੇ ਕੋਈ ਰਾਜ ਸ਼ਕਤੀ ਨਹੀਂ ਦਿੰਦਾ।
ਸਰਕਮਸਟੈਂਸ ਬਣਦੇ ਨੇ, ਤੁਸੀਂ ਆਪਣੀ ਵਿਜ਼ਡਮ, ਆਪਣੀ ਸਟਰੈਂਥ, ਆਪਣੀ ਤਾਕਤ ਔਰ ਆਪਣੇ ਦਿਮਾਗ ਦੇ ਨਾਲ ਜਿਹੜੀ ਜਿਹੜਾ ਮੌਕਾ ਸੀ ਸੰਤਾਲੀ ਚ ਗਵਾਇਆ, ਹੁਣ ਫੇਰ ਬਹੁਤ ਜਲਦੀ, ਅੱਜ ਹੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਸੀ ਉਹ ਕਹਿ ਰਹੇ ਸੀ ਜੋ ਹਾਲਾਤ ਭਾਰਤ ਪਾਕਿਸਤਾਨ ਦੇ ਔਰ ਪਠਾਨਕੋਟ ਏਅਰ ਫੋਰਸ ਬੇਸ ਹਮਲੇ ਦੇ ਕੰਟੈਕਸਟ 'ਚ ਗੱਲ ਹੋ ਰਹੀ ਸੀ ਕਿ ਸਿੱਖਾਂ ਦੇ ਹੱਥ 'ਚ ਅਗਲੇ ਕੁਝ ਸਾਲਾਂ ਦੇ ਵਿੱਚ ਇੱਕ ਫੇਰ ਓਪਰਚੁਨਿਟੀ ਆਣੀ। ਔਰ ਮੈਂ ਕਿਹਾ ਜੀ ਉਹ ਓਪਰਚੁਨਿਟੀ ਅਸੀਂ ਪਤਾ ਨਹੀਂ ਅਵੇਲ ਕਰਨੀ ਹੈ ਕਿ ਨਹੀਂ, ਤੇ ਭਾਰਤ ਮਾਤਾ ਦੇ ਪੂਤਾਂ ਨੇ ਸਿੱਖਾਂ ਦੇ ਮੁੰਡੇ ਅੱਗੇ ਕਰ ਦੇਣੇ ਨੇ, ਹੈਂ ਦੇਸ਼ ਭਗਤੀ ਦੇ ਨਾਂ ਥੱਲੇ ਕਿ ਜੀ ਅਸੀਂ ਜੇ ਹੁਣ ਉਹਨਾਂ ਦੇ ਆਈਸਿਸ ਜਾਂ ਉਹ ਇਸਲਾਮਿਕ ਸਟੇਟ ਦੇ ਜਿਹੜੇ ਕਿ ਜਾਨ ਦੇਣ ਨੂੰ ਤਿਆਰ ਨੇ, ਉਹ ਅਫਗਾਨਿਸਤਾਨ 'ਚ ਤਾਂ ਆ ਕੇ ਬਹਿ ਗਏ ਨੇ।
ਜੀ
ਨੈਕਸਟ ਟਾਰਗੇਟ ਪਾਕਿਸਤਾਨ ਹੈ। ਪਾਕਿਸਤਾਨੀ ਫੌਜ ਜਾਂ ਦੂਜੇ ਕੋਸ਼ਿਸ਼ ਕਰ ਰਹੀ ਹੈ ਉਹਨਾਂ ਨੂੰ ਕੰਟਰੋਲ ਕਰਨ ਦੀ, ਉੱਥੋਂ ਉਹਨਾਂ ਨੇ ਕਿੱਧਰ ਨੂੰ ਜਾਣਾ? ਰਾਊਟ ਇਹੀ ਹੋਣਾ punjab ਦਾ। ਤੇ punjab 'ਚ ਹੁਣ ਸ਼ਿਵ ਸੈਨਾ ਨਹੀਂ ਲੱਭੀ, ਦੂਜੇ ਨਹੀਂ ਲੱਭੀ, ਉਹ ਪਠਾਨਕੋਟ ਨਹੀਂ ਆਏ।
ਜੀ।
ਤਿੰਨ ਦਿਨ ਉਹਨਾਂ ਪੰਜਾਂ ਬੰਦਿਆਂ ਨੇ ਜਿਹੜਾ ਉਹ ਇਹਨਾਂ ਦੀਆਂ ਪੰਜ ਏਜੰਸੀਆਂ ਲੱਗੀਆਂ, ਉੱਥੇ ਕਿੱਥੇ ਗਈ ਸ਼ਿਵ ਸੈਨਾ? ਹੁਣ ਕਹਿ ਰਹੇ ਨੇ ਜੀ ਜਿਹੜਾ ਜਿਹਨੇ ਆਦੇਸ਼ ਦਿੱਤਾ, ਆਰਡਰ ਦਿੱਤਾ, ਇਸ ਤੋਂ ਪੱਚੀ ਲੱਖ ਰੁਪਈਆ ਦਿਆਂਗੇ ਜਿਹੜਾ ਉਹਦਾ ਸਿਰ ਵੱਢ ਕੇ ਲਿਆਏਗਾ। ਇਦਾਂ ਦੇ ਅਖਬਾਰੀ ਬਿਆਨ ਦੇਣ ਵਾਲੇ। ਸੋ ਕੱਲ ਨੂੰ ਜਿਹੜਾ ਦੂਸਰਾ ਕੋਈ ਚੈਲੰਜ ਆਏਗਾ, ਉਹਦੇ 'ਚ ਅਸੀਂ ਦੇਖਣਾ ਵੀ ਮੁੜ ਕੇ ਅਗੇਨ ਅਸੀਂ ਮਰਸਨਰੀ ਬਣਨਾ ਇਹਨਾਂ ਦੇ, ਜਾਂ ਉਸ ਓਪਰਚੁਨਿਟੀ ਦੇ ਵਿੱਚ ਅਸੀਂ ਆਪਣਾ ਦੇਸ਼ ਸਿਰਜਣ ਦੇ ਲਈ ਜਿਹੜੇ ਹੈ ਉਸ ਹਾਲਾਤ ਦਾ ਫਾਇਦਾ ਲੈਣਾ।
ਜੀ।
ਸੋ ਵੀਰ ਗੁਰਵਿੰਦਰ ਸਿੰਘ ਜੀ ਦਾ ਸ਼ੁਕਰੀਆ ਉਹਨਾਂ ਨੇ।